ਹਾਂਜੀ, ਇਹ ਕੀ ਆਪਣੇ ਹੈਗਾ ਜੀ, ਜਿਹੜੀ ਸਟੋਰ ਆ ਵਗੈਰਾ, ਕੀ ਮਤਲਬ ਇਹਦੇ ਬਾਰੇ ਜਾਣਕਾਰੀ?
ਇਹ ਗੁਰਨਾਇਕ ਭਾਜੀ, ਇਹ ਜਿੱਦਾਂ ਕੈਨੇਡਾ ਦਾ ਅਲਬਰਟਾ ਸੂਬਾ ਤੇ ਇੱਥੇ ਅਲਬਰਟਾ ਸੂਬੇ ਦੇ ਵਿੱਚ ਕਣਕ ਤੇ ਸਰੋਂ ਜ਼ਿਆਦਾ ਹੁੰਦੀ ਆ, ਕਿਤੇ ਕਿਤੇ ਛੱਲੀਆਂ ਵੀ ਹੋ ਜਾਂਦੀਆਂ। ਹਾਂਜੀ। ਤੇ ਛੱਲੀਆਂ ਦਾ ਤੇ ਉਹ ਅਚਾਰ ਬਣਾ ਦਿੰਦੇ, ਜਿੱਦਾਂ ਸਾਈਲੇਜ ਹੁੰਦਾ। ਤੇ ਜਿਹੜੀ ਕਣਕ ਤੇ ਸਰੋਂ ਹੁੰਦੀ ਆ, ਉਹ ਸਟੋਰ ਕਰਨ ਲਈ ਇਹ ਗ੍ਰੇਨ ਸਟੋਰੇਜ ਆ ਜੀ ਸਾਰੀ।
ਗ੍ਰੇਨ?
Grain storage.
Grain storage.
ਹਾਂ, ਉਹ ਸਟੋਰ ਕਰਨ ਲਈ ਆ, ਜਿੱਦਾਂ ਅਲੱਗ-ਅਲੱਗ ਇਹਨਾਂ ਦੇ ਸਾਈਜ਼ ਆ ਤੇ ਇਹਨਾਂ ਦੇ ਵਿੱਚ ਹੀ ਟੈਂਪਰੇਚਰ ਕੰਟਰੋਲ ਹੁੰਦਾ ਜੀ, ਵਿੱਚ ਹੀ ਉਹ ਹਿਲਾਈ ਜਾਂਦੇ ਅੰਦਰ ਜਿੱਦਾਂ ਦਾਣਿਆਂ ਨੂੰ, ਇਦਾਂ ਦਾ ਸਿਸਟਮ ਹੁੰਦਾ। ਸੋ ਇਹ ਬਾਕੀ ਦਾ ਇਹ ਫਾਇਦਾ ਆ ਵੀ ਜਦੋਂ ਵੱਢਦੇ ਆ ਨਾ ਕਣਕ ਜਾਂ ਸਰੋਂ, ਹਾਂਜੀ। ਤੇ ਉਸ ਤੋਂ ਬਾਅਦ ਕਈ ਵਾਰੀ ਉਹਦਾ ਮੋਇਸਚਰ ਜਿਹੜਾ ਜ਼ਿਆਦਾ ਹੁੰਦਾ ਹੈ ਨਾ, ਹਾਂ। ਤੇ ਉਹ ਉਸ ਟਾਈਮ ਤੇ ਵੀ ਸੁੱਟ ਦਿੰਦੇ ਆ, ਕਿਉਂਕਿ ਕੰਟਰੈਕਟ ਬੇਸ ਤੇ ਆ ਕੈਨੇਡਾ 'ਚ ਖੇਤੀ ਜਿਹੜੀ ਆ।
ਅੱਛਾ, ਕੰਟਰੈਕਟ ਬੇਸ।
ਹਾਂ, ਤੇ ਜਦੋਂ ਇਹਨਾਂ ਹਾਂਜੀ।
ਅਡਾਣੀ ਬਾਣੀ ਇੱਧਰ ਵੀ ਆ? ਅਡਾਣੀ ਬਾਣੀ ਜਿਵੇਂ ਪੰਜਾਬ ਤੋਂ।
ਉਹ ਹਾਂਜੀ, ਸਿਸਟਮ ਇੱਧਰ ਆਲਰੇਡੀ ਚੱਲ ਰਿਹਾ ਉਹ। ਅੱਛਾ। ਤੇ ਇਹ ਜਿਹੜੇ ਆ, ਇਹਨਾਂ ਦੇ ਵਿੱਚ ਫਿਰ ਉਹ ਜਿਹੜੇ ਫਾਰਮਰ ਆ, ਜਦੋਂ ਰੇਟ ਵਧਦੇ ਘਟਦੇ ਆ, ਹਾਂ। ਤੇ ਹਰ ਸਾਲ ਉਹ ਜਿੰਨਾ ਕੁ ਉਹਨਾਂ ਨੂੰ ਚਾਹੀਦਾ ਖਰਚੇ ਜੋਗੇ ਜਾਂ ਉਹ ਉਸ ਟਾਈਮ ਤੇ ਰੇਟ ਵੱਧ ਹੁੰਦੇ ਜਦੋਂ, ਉਦੋਂ ਫਿਰ ਇਹਨਾਂ ਚੋਂ ਕੱਢ ਕੇ ਤੇ ਉਦੋਂ ਉਹ ਉਹਨਾਂ ਜਿਹੜੇ ਕੰਪਨੀਆਂ ਉਹਨਾਂ ਨੂੰ ਦਿੰਦੇ ਆ ਜੀ।
ਵੀ ਉਹ ਇੱਕੇ ਦਮ ਜਦੋਂ ਫਸਲ ਆ ਜਾਂਦੀ ਆ, ਇਹ ਨਹੀਂ ਜਿਵੇਂ ਆਪਾਂ ਟਰਾਲੀਆਂ ਭਰ ਭਰ ਕੇ ਮੰਡੀਆਂ 'ਚ ਮੰਡੀ ਕਰਨਾ, ਇਹ ਹੈ ਨਹੀਂ।
ਨਹੀਂ, ਉਦੋਂ ਸੁੱਟ ਦਿੰਦੇ ਆ ਕਈ, ਉਦੋਂ ਵੀ ਸੁੱਟ ਦਿੰਦੇ ਆ, ਪਰ ਜਿੰਨਾ ਕੋਲ ਇਹ ਸਿਸਟਮ ਹੈ, ਇਹ ਐਕਸਪੈਂਸਿਵ ਹੁੰਦਾ ਸਿਸਟਮ, ਤੇ ਜਿੰਨਾ ਕੋਲ ਇਹ ਆ ਫਿਰ ਉਹ ਪੈਸੇ ਵੀ ਬਾਅਦ ਚ ਬਹੁਤ ਜ਼ਿਆਦਾ ਬਣਾਉਂਦੇ ਆ।
ਇਹ ਕਿੰਨੀ ਕੁ ਇਹਦੀ ਹੋਊਗੀ ਆਪਣੀ?
ਇਹ ਸਮਰੱਥਾ ਤਾਂ ਨਹੀਂ ਇੰਨਾ ਹੈਗਾ, ਪਰ
ਟਨਾਂ 'ਚ ਹੀ ਹੋਊ?
ਟੰਨਾਂ ਦੇ ਵਿੱਚ ਹੀ, ਹਾਂਜੀ। ਅੱਜ ਦਾ ਇੱਕ ਇੱਕ ਜਿਹੜਾ ਬਿਨ ਆ, ਉਹ ਚ ਘੱਟ ਤੋਂ ਘੱਟ ਵੀ ਤੇ ਮੇਰਾ ਖਿਆਲ 20-30 ਕਿੱਲਿਆਂ ਦਾ, 40 ਕਿੱਲਿਆਂ ਦਾ ਮਤਲਬ ਪੈ ਜਾਂਦਾ ਜੀ ਗ੍ਰੇਨ।
ਆਮ ਜ਼ਮੀਨਾਂ ਘੱਟ ਤੋਂ ਘੱਟ ਕਿੰਨੀ ਹੁੰਦੀ ਹੋਣੀ ਆ? ਕਿਸਾਨ, ਛੋਟੇ ਕਿਸਾਨ ਤਾਂ ਨਹੀਂ ਹੋਣੇ ਇੱਥੇ?
ਜ਼ਮੀਨਾਂ ਦਾ ਰੇਟ ਜਿਹੜਾ ਆ ਉਹ ਤੇ ਜਿਹੜੀ ਆ ਅਲਬਰਟਾ ਦੀ ਆ, ਐਵਰੇਜ 5 ਤੋਂ 7 ਕੁ ਹਜ਼ਾਰ ਦੇ ਲਾਗੇ ਕਿੱਲਾ ਆ ਕੈਨੇਡੀਅਨ ਡਾਲਰ।
Canadian dollar.
ਤੇ ਜਿਹੜਾ ਇਹਦਾ ਝਾੜ ਆ ਕਣਕ ਦਾ, ਕਣਕ 200 ਤੋਂ 300 ਡਾਲਰ, 400 ਡਾਲਰ ਇੰਨੀ ਕੁ ਨਿਕਲਦੀ ਕਿੱਲੇ ਦੀ।
ਅੱਛਾ, ਇੰਨੀ ਨਿਕਲਦੀ।
ਬਸ, ਹਾਂਜੀ।
ਅੱਛਾ, ਮਤਲਬ ਰੇਹਾਂ ਸਪਰੇਆਂ ਦਾ ਕਿਵੇਂ ਕਰਦੇ ਆ ਜੀ? ਜਿਵੇਂ ਆਂਹਦੇ ਆ, ਅੰਧਾ ਧੁੰਦ ਰੇਹਾਂ ਸਪਰੇਆਂ ਜਿਵੇਂ ਉਧਰਲੇ ਪਾਸੇ।
ਸਪਰੇਆਂ ਤੇ ਹੁੰਦੀਆਂ। ਨਹੀਂ, ਹੁੰਦੀਆਂ ਇੱਥੇ ਥੋੜ੍ਹੀਆਂ ਹਾਂ, ਸੇਫ ਹੁੰਦੀਆਂ ਆ।
ਇੱਥੇ ਵੀ ਹੁੰਦੀਆਂ?
ਤੇ ਕਿਉਂਕਿ ਏਰੀਆ ਬਹੁਤ ਵੱਡਾ, ਪਤਾ ਨਹੀਂ ਬਹੁਤਾ ਲੱਗਦਾ, ਪਰ ਸੇਫ ਹੁੰਦੀਆਂ ਜਿਹੜੀਆਂ ਸਪਰੇਆਂ। ਬਾਕੀ ਪਾਣੀ ਜਿਹੜਾ ਆ ਕੁਦਰਤੀ ਜਿੰਨਾ ਲਾ ਦਿੰਦੀ ਆ। ਆਹ ਹੁਣ ਸਨੋ ਪਈ ਆ, ਇਹ ਪਾਣੀ ਮੁੜ ਕੇ ਮੈਲਟ ਹੋਈ ਜਾਣਾ।
ਅੱਛਾ, ਇਹਦੇ ਹੀ ਆ ਹੁਣ। ਉਹ ਤਾਂ ਨਹਿਰਾਂ ਕੱਸੀਆਂ ਕੋਈ ਇਹੋ ਜਿਹਾ ਤਾਂ ਨਹੀਂ ਕੋਈ?
ਨਹੀਂ, ਨਹੀਂ, ਇਦਾਂ ਦਾ ਕੋਈ ਹੈ ਨਹੀਂ। ਅੰਡਰਗਰਾਉਂਡ ਪਾਣੀ ਹੁੰਦਾ, ਪਰ ਉਹ ਪਰਮਿਟ ਲੈ ਕੇ ਕਰਨਾ ਪੈਂਦਾ।
ਚਲੋ।